ਸਰਬਜੀਤ, ਸਭ ਤੋਂ ਪਹਿਲਾਂ ਤਾਂ ਅਸੀਂ ਮੁਲਾਕਾਤ ਤੇ ਆਉਂਦੇ ਹਾਂ। Narendra Modi ਅਤੇ ਬਰਾਕ ਓਬਾਮਾ ਦੀ ਮੁਲਾਕਾਤ ਅੱਜ ਹੋਣ ਜਾ ਰਹੀ ਹੈ, ਅਧਿਕਾਰਤ ਤੌਰ ਤੇ ਮੁਲਾਕਾਤ ਹੋਣ ਜਾ ਰਹੀ ਹੈ। ਕਿਹੜੇ-ਕਿਹੜੇ ਮੁੱਖ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਵਿਚਾਰ ਚਰਚਾ ਅੱਜ ਕੀਤੀ ਜਾਏਗੀ?
ਦੇਖੋ, ਜਿਸ ਤਰੀਕੇ ਨਾਲ ਪੂਰੀ ਮੁਲਾਕਾਤ ਨੂੰ ਦੇਖਿਆ ਜਾਵੇ ਤਾਂ ਪੰਜਵਾਂ ਦਿਨ ਹੈਗਾ ਮੁਲਾਕਾਤ ਪੂਰੇ ਦੌਰੇ ਦਾ, ਔਰ ਇਹ ਅੱਜ ਜਿਹੜੀ ਉਹਦੀ ਅਧਿਕਾਰਤ ਤੌਰ ਤੇ ਵਾਸ਼ਿੰਗਟਨ ਡੀਸੀ ਦੇ ਵਾਈਟ ਹਾਊਸ ਦੇ ਵਿੱਚ ਪ੍ਰੈਜ਼ੀਡੈਂਟ ਓਬਾਮਾ ਔਰ Narendra Modi ਵਿਚਕਾਰ ਗੱਲਬਾਤ ਹੋਏਗੀ। ਹਾਲਾਂਕਿ ਜਿਹੜੀ ਅਣਅਧਿਕਾਰਿਤ ਤੌਰ ਤੇ ਡਿਨਰ ਡਿਪਲੋਮੇਸੀ ਉਹ ਕੱਲ ਰਾਤ ਦੇਖਣ ਨੂੰ ਮਿਲੀ ਹੈਗੀ ਆ, ਜਿਸ ਤਰ੍ਹਾਂ ਜਿਹੜੀ ਦੋ ਅਹਿਮ ਗੱਲਾਂ ਜਿਹੜੀਆਂ ਕਹਿ ਸਕਦੇ ਹਾਂ ਕਿ ਉਸ ਦੌਰਾਨ ਆਈਆਂ, ਇੱਕ ਤਾਂ ਸੀਗਾ ਕਿ ਅਫਗਾਨਿਸਤਾਨ ਦੇ ਮਸਲੇ ਦੇ ਉੱਤੇ ਚਰਚਾ ਹੋਈ, ਦੂਸਰਾ ਇਬੋਲਾ ਦੇ ਮਾਮਲੇ ਤੇ ਹੈ। ਪਰ ਅਗਰ ਦੇਖਿਆ ਜਾਵੇ ਤਾਂ ਇਸ ਵੇਲੇ ਅਮਰੀਕਾ ਸਭ ਤੋਂ ਵੱਧ ਜਿਸ ਮੁੱਦੇ ਦੇ ਉੱਤੇ ਫਸਿਆ ਹੋਇਆ ਹੈ, ਕਹੀਏ ਕਿ ਉਹਦੇ ਲਈ ਸੰਕਟ ਬਣਿਆ ਹੋਇਆ ਹੈ ISIS ਦਾ, ਉਸ ਮੁੱਦੇ ਦੇ ਉੱਤੇ ਅਮਰੀਕਾ ਭਾਰਤ ਦਾ ਸਾਥ ਚਾਹੁੰਦਾ ਹੈ, ਪਰ ਭਾਰਤ ਇਸ ਮੁੱਦੇ ਦੇ ਉੱਤੇ ਹਜੇ ਆਪਣੇ ਪੱਤੇ ਨਹੀਂ ਖੋਲ ਰਿਹਾ। ਦੂਸਰੀ ਗੱਲ ਜਿਹੜੀ ਅਹਿਮ ਮਸਲਾ ਹੈਗਾ ਇਸ ਵੇਲੇ ਭਾਰਤ ਔਰ ਅਮਰੀਕਾ ਦੇ ਵਿੱਚ, ਕਿਉਂਕਿ ਇਹ ਇੱਕ ਰਾਜਨੀਤਿਕ ਦੇ ਨਾਲ ਨਾਲ ਇੱਕ ਵਪਾਰਿਕ ਕਹਿ ਸਕਦੇ ਯਾਤਰਾ ਵੀ ਹੈ, ਕਿਉਂਕਿ ਅਮਰੀਕਾ ਇੱਕ ਬਹੁਤ ਵੱਡਾ ਹਥਿਆਰ ਜਿਹੜੇ ਹੈਗੇ ਨੇ ਉਹ ਤਿਆਰ ਕਰਦਾ, ਉਹ ਹਥਿਆਰਾਂ ਦੀ ਇੱਕ ਵੱਡੀ ਮੰਡੀ ਜਿਹੜੀ ਹੈਗੀ ਉਹ ਇੰਡੀਆ ਹੈਗੀ ਹੈ। ਇਸੇ ਕਰਕੇ ਓਬਾਮਾ ਦੀ ਕੋਸ਼ਿਸ਼ ਜ਼ਰੂਰ ਰਹੇਗੀ ਕਿ ਕੁਝ ਐਸੇ ਸਮਝੌਤੇ ਕੀਤੇ ਜਾਣ ਜਾਂ ਕੁਝ ਐਸੇ ਵਪਾਰਕ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹ ਇੰਡੀਆ ਦੇ ਨਾਲ ਕਰੀਆਂ ਜਾਣ ਤਾਂ ਕਿ ਫਾਇਦਾ ਹੋਵੇ। ਦੂਸਰੇ ਪਾਸੇ Narendra Modi ਦੀ ਅਗਰ ਗੱਲ ਕਰਦੇ ਹਾਂ ਤਾਂ ਭਾਰਤ ਦੇ ਵਿੱਚ IT sector ਨੂੰ ਇੱਕ ਬਹੁਤ ਵੱਡਾ ਧੱਕਾ ਲੱਗਾ ਸੀਗਾ ਅੱਜ ਤੋਂ ਥੋੜੀ ਦੇਰ ਪਹਿਲਾਂ, ਕਿਉਂਕਿ ਉਸ ਵੇਲੇ ਜੋ ਅਮਰੀਕਾ ਦੀ ਇਕਨੋਮੀ ਜਦੋਂ ਕੋਲੈਪਸ ਹੋ ਗਈ ਸੀ ਤਾਂ ਉਸ ਇਕਨੋਮੀ ਦੇ ਚਲਦਿਆਂ ਬਹੁਤ ਸਾਰੀਆਂ IT centre ਸੀਗੇ ਇੰਡੀਆ ਦੇ ਵਿੱਚ, ਉਹਨਾਂ ਨੂੰ ਕਾਫੀ ਨੁਕਸਾਨ ਹੋਇਆ ਸੀ। H1 visa ਬੰਦ ਕਰ ਦਿੱਤਾ ਗਿਆ ਸੀਗਾ, ਜਿਸ ਤਹਿਤ IT ਮਾਹਿਰ ਅਮਰੀਕਾ ਜਾਂਦੇ ਸੀ। ਇਸ ਤਰ੍ਹਾਂ ਦੀਆਂ ਕੁਝ ਗੱਲਾਂ ਹੈਗੀਆਂ ਨੇ ਜਿਹੜੀਆਂ ਕਿ ਅਮਰੀਕਾ ਔਰ ਇੰਡੀਆ ਜਾਂ Narendra Modi ਦੀ ਕੋਸ਼ਿਸ਼ ਰਹੇਗੀ ਕਿ ਅਮਰੀਕਾ ਨੂੰ ਉਸ ਮਸਲੇ ਤੇ ਲਿਆਂਦਾ ਜਾਵੇ। ਬਾਕੀ ਜਿਹੜੀਆਂ ਗੱਲਾਂ ਹੈਗੀਆਂ ਨੇ ਉਹ ਇੰਤਜ਼ਾਰ ਕਰਨਾ ਹੋਏਗਾ ਕਿ ਕੀ ਕੀ ਗੱਲ ਰਹੀ ਹੈ, ਬਟ ਆਮ ਤੌਰ ਤੇ ਜੋ ਗੱਲ ਪਹਿਲੀ ਵਾਰ ਹੋਣ ਜਾ ਰਹੀ ਹੈ ਇਸ ਮੁਲਾਕਾਤ ਤੋਂ ਬਾਅਦ ਨਿਊਯਾਰਕ ਪੋਸਟ ਦੇ ਵਿੱਚ ਐਡੀਟੋਰੀਅਲ ਲਿਖਿਆ ਜਾਏਗਾ ਸਾਂਝੇ ਤੌਰ ਤੇ ਪ੍ਰੈਜ਼ੀਡੈਂਟ ਓਬਾਮਾ ਵੱਲੋਂ ਅਤੇ Narendra Modi ਵੱਲੋਂ।
ਸਰਬਜੀਤ, ਜੁਆਇੰਟ ਸਟੇਟਮੈਂਟ ਕਿਸ ਤਰ੍ਹਾਂ ਦੀ ਰਹਿ ਸਕਦੀ ਹੈ?
ਦੇਖੋ, ਜਿਸ ਤਰੀਕੇ ਨਾਲ ਪੂਰੀ ਯਾਤਰਾ ਰਹੀ ਹੈ ਔਰ ਹੁਣ ਤੱਕ ਦੀ ਪੂਰੀ ਯਾਤਰਾ ਨੂੰ ਅਗਰ ਐਨਾਲਾਈਜ਼ ਕਰੀ ਜਾਵੇ ਤਾਂ ਉਹ ਦੇ ਵਿੱਚ ਅਗਰ ਨਿਊਯਾਰਕ ਦੀ ਗੱਲ ਕਰਦੇ ਆ, ਹੁਣ ਵਾਸ਼ਿੰਗਟਨ ਡੀਸੀ ਦੇ ਵਿੱਚ ਹੈਗੇ ਨੇ। ਫਿਲਹਾਲ ਇਹੀ ਹੈ ਕਿ ਅਮਰੀਕਾ ਪੂਰੇ ਤਰੀਕੇ ਨਾਲ Narendra Modi ਦੀ ਦੇਖਭਾਲ ਦੇ ਵਿੱਚ ਜਾਂ ਕਹੀਏ ਆਓ ਭਗਤ ਦੇ ਵਿੱਚ ਲੱਗਿਆ ਹੋਇਆ ਹੈ, ਕਿਉਂਕਿ 9 ਸਾਲ ਤੱਕ ਅਮਰੀਕਾ ਨੇ Narendra Modi ਨੂੰ ਵੀਜ਼ਾ ਨਹੀਂ ਦਿੱਤਾ ਹੈਗਾ। ਔਰ ਦੂਸਰੇ ਪਾਸੇ ਹੁਣ ਜਦੋਂ ਪ੍ਰਾਈਮ ਮਿਨਿਸਟਰ ਬਣ ਚੁੱਕੇ ਨੇ ਇੰਡੀਆ ਦੇ ਵਿੱਚ ਔਰ ਪ੍ਰੋਟੋਕੋਲ ਦੇ ਅਕੋਰਡਿੰਗ ਵੀ ਹੁਣ ਉਹ ਦੇਸ਼ ਦੀ ਨੁਮਾਇੰਦਗੀ ਕਰ ਰਹੇ ਨੇ, ਤਾਂ ਉਸ ਦੇ ਮੱਦੇਨਜ਼ਰ ਇਹ ਹੈ ਕਿ ਅਮਰੀਕਾ ਹੁਣ ਕੋਈ ਐਸਾ ਸਟੈਪ ਨਹੀਂ ਉਠਾ ਸਕਦਾ ਕਿ ਉਹ ਕਿਤੇ ਨਾ ਕਿਤੇ Narendra Modi ਨੂੰ ਨਾਰਾਜ਼ ਕਰੇ, ਕਿਉਂਕਿ ਭਾਰਤ ਏਸ਼ੀਆ ਦੀ ਅਗਰ ਗੱਲ ਕਰਦੇ ਏਸ਼ੀਆ ਦੀ ਬਹੁਤ ਵੱਡੀ ਸ਼ਕਤੀ ਹੈਗੀ ਆ। ਜੁਆਇੰਟ ਸਟੇਟਮੈਂਟ ਦੇ ਵਿੱਚ ਦੇਖਣਾ ਹੋਏਗਾ, ਇੰਤਜ਼ਾਰ ਕਰਨਾ ਹੋਏਗਾ ਕਿ ਭਾਰਤ ਅਤੇ ਅਮਰੀਕਾ ਕਿਹੜੇ-ਕਿਹੜੇ ਪੱਖਾਂ ਨੂੰ ਲੈ ਕੇ ਗੱਲਬਾਤ ਕਰੇ, ਕਿਉਂਕਿ ਅਗਰ ਕੱਲ ਦੀ ਗੱਲ ਕਰਦੇ ਤਾਂ ਜੋ ਭਾਰਤ ਦੇ ਵਿਦੇਸ਼ ਮੰਤਰਾਲੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਸੀਗੀ ਕਿ ISIS ਦੇ ਲਈ ਅਮਰੀਕਾ ਭਾਰਤ ਦਾ ਸਾਥ ਚਾਹੁੰਦਾ ਹੈ, ਪਰ ਕਿਉਂਕਿ ਭਾਰਤ ਹਜੇ ਆਪਣੇ ਇਸ ਮੁੱਦੇ ਦੇ ਪੱਤੇ ਨਹੀਂ ਖੋਲ ਰਿਹਾ, ਦੇਖਣਾ ਹੋਏਗਾ ਕਿ ਬਰਾਕ ਓਬਾਮਾ ਇਸ ਮੁੱਦੇ ਨੂੰ Narendra Modi ਸਾਹਮਣੇ ਕਿਸ ਤਰੀਕੇ ਨਾਲ ਰੱਖਦੇ ਤੇ Narendra Modi ਤੋਂ ਕਿਸ ਤਰੀਕੇ ਦੀ ਮਦਦ ਲੈ ਪਾਉਂਦੇ ਨੇ, ਇਹ ਦੇਖਣਾ ਕਾਫੀ ਅਹਿਮ ਹੋਏਗਾ। ਬਾਕੀ ਵਪਾਰਕ ਜਿਹੜੇ ਸਮਝੌਤੇ ਹੈਗੇ ਨੇ, ਜੋ ਜਾਣਕਾਰੀ ਮਿਲ ਪਾ ਰਹੀ ਹੈ ਉਹਦੇ ਮੁਤਾਬਿਕ ਕਾਫੀ ਸਮਝੌਤੇ ਦੋਨਾਂ ਦੇਸ਼ਾਂ ਵਿਚਕਾਰ ਹੋਣੇ ਹੈਗੇ ਨੇ।
ਸਰਬਜੀਤ, ਅੱਜ ਆਖਰੀ ਦਿਨ ਹੈ Narendra Modi ਦਾ ਅਮਰੀਕਾ ਦੇ ਵਿੱਚ। ਅਸੀਂ ਇਸ ਸਾਰੀ ਯਾਤਰਾ ਨੂੰ ਜੇ ਐਨਾਲਿਸਿਸ ਕੀਤਾ ਜਾਏ ਤਾਂ ਕੀ ਸੋਚ ਸਕਦੇ ਹਾਂ? ਰਾਜਨੀਤਿਕ ਪੱਖੋਂ ਦੇਖ ਸਕਦੇ ਹਾਂ ਜਾਂ ਫਿਰ ਆਰਥਿਕ ਪੱਖੋਂ ਬਿਹਤਰੀਨ ਸੋਚ ਸਕਦੇ ਹਾਂ?
ਦੇਖੋ, ਦੋਨੇ ਪੱਖਾਂ ਨੂੰ ਨਾਲ ਲੈ ਕੇ ਚੱਲਣਾ ਪਏਗਾ, ਕਿਉਂਕਿ ਰਾਜਨੀਤਿਕ ਮਾਇਨੇ ਦੀ ਅਗਰ ਗੱਲ ਕਰਦੇ ਹਾਂ ਤਾਂ ਜੋ ਮੈਡੀਸਨ ਸਕੁਏਅਰ ਵਿਖੇ Narendra Modi ਦਾ ਭਾਸ਼ਣ ਰਿਹਾ ਹੈਗਾ ਏ, ਉਸ ਭਾਸ਼ਣ ਦੀ ਅਹਿਮੀਅਤ ਨੂੰ ਦੇਖਿਆ ਜਾਵੇ ਤਾਂ ਅੱਜ ਤੱਕ ਕੋਈ ਵੀ ਭਾਰਤੀ ਪ੍ਰਾਈਮ ਮਿਨਿਸਟਰ ਉਹ ਉਸ ਜਗ੍ਹਾ ਦੇ ਉੱਤੇ ਕੋਈ ਸਪੀਚ ਨਹੀਂ ਕਰ ਸਕਿਆ ਹੈਗਾ। ਔਰ ਜਿੰਨਾ ਵੱਡਾ ਹਜੂਮ ਜਾਂ ਕਹੀਏ ਇਕੱਠ ਜਾਂ Narendra Modi ਨੂੰ ਮਿਲ ਰਿਹਾ ਹੈਗਾ, ਕਾਂਗਰਸ ਜਿਹੜੇ ਅਮਰੀਕਨ ਕਾਂਗਰਸ ਹੈਗੀ ਆ ਉਸ ਦੇ ਸਾਂਸਦਾਂ ਦੇ ਨਾਲ, ਸੈਨੇਟਰਾਂ ਦੇ ਨਾਲ ਮੁਲਾਕਾਤ ਹੋ ਰਹੀ ਹੈ ਉਹਨਾਂ ਦੀ, ਤਾਂ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ ਅੱਜ ਤੱਕ ਕਿਸੇ ਵੀ ਭਾਰਤੀ ਪ੍ਰਾਈਮ ਮਿਨਿਸਟਰ ਨੂੰ ਅਮਰੀਕਾ ਦੇ ਵਿੱਚ ਇੰਨਾ ਜ਼ਿਆਦਾ ਨਹੀਂ ਤਵੱਜੋ ਦਿੱਤੀ ਗਈ ਜਿੰਨੀ ਕਿ Narendra Modi ਨੂੰ ਦਿੱਤੀ ਗਈ ਹੈ। ਪ੍ਰੈਜ਼ੀਡੈਂਟ ਪਹਿਲਾਂ ਵੀ, ਪ੍ਰਾਈਮ ਮਿਨਿਸਟਰ ਪਹਿਲਾਂ ਵੀ ਜਾਂਦੇ ਰਹੇ ਨੇ, ਯੂਪੀਏ ਸਰਕਾਰ ਵੇਲੇ ਵੀ ਗਏ ਆ। ਮਨਮੋਹਨ ਸਿੰਘ ਨੂੰ ਹਾਲਾਂਕਿ ਆਰਥਿਕ ਤੌਰ ਤੇ ਕਾਫੀ ਮਾਹਿਰ ਮੰਨਿਆ ਜਾਂਦਾ ਸੀਗਾ, ਅਮਰੀਕਾ ਦੇ ਨਾਲ ਅੱਛੇ ਰਿਲੇਸ਼ਨ ਵੀ ਸੀਗੇ ਉਹਨਾਂ ਦੇ, ਪਰ ਜਿੰਨਾ ਰਿਸਪਾਂਸ ਮੋਦੀ ਦੀ ਯਾਤਰਾ ਨੂੰ ਮਿਲ ਪਾ ਰਿਹਾ ਹੈ ਜਾਂ ਜਿੰਨਾ ਮੀਡੀਆ, ਅਮਰੀਕਨ ਮੀਡੀਆ ਮੋਦੀ ਦੀ ਇਸ ਯਾਤਰਾ ਨੂੰ ਆਪਣੀ ਤਵੱਜੋ ਦੇ ਰਿਹਾ ਹੈ, ਅੱਜ ਤੱਕ ਕਿਸੇ ਵੀ ਪ੍ਰਾਈਮ ਮਿਨਿਸਟਰ ਨੂੰ ਨਹੀਂ ਮਿਲ ਪਾ ਰਿਹਾ। ਤੇ ਦੇਖਿਆ ਜਾਵੇਗਾ ਤਾਂ ਕੁੱਲ ਮਿਲਾ ਕੇ ਕਿਹਾ ਜਾਵੇ ਰਾਜਨੀਤਿਕ ਮਾਇਨੇ ਵੀ ਦੇ ਕਾਫੀ ਅਹਿਮ ਨਿਕਲਣਗੇ ਔਰ ਦੂਸਰੇ ਪਾਸੇ ਆਰਥਿਕ ਤੌਰ ਤੇ ਵੀ ਭਾਰਤ ਔਰ ਅਮਰੀਕਾ ਦੋਹਾਂ ਨੂੰ ਫਾਇਦਾ ਹੋਏਗਾ।
ਸਰਬਜੀਤ, ਬਿਲਕੁਲ ਅਸੀਂ ਆਰਥਿਕ ਪੱਖੋਂ ਔਰ ਰਾਜਨੀਤਿਕ ਪੱਖੋਂ ਤਾਂ ਮੋਦੀ ਦੇ ਇਸ ਦੌਰੇ ਨੂੰ ਦੇਖ ਰਹੇ ਹਾਂ। ਦੂਜੇ ਪਾਸੇ Sikh ਫਾਰ ਜਸਟਿਸ ਦੇ ਵੱਲੋਂ ਅੱਜ ਪ੍ਰਦਰਸ਼ਨ ਵੀ ਪ੍ਰੋਗਰਾਮ ਉਲੀਕਿਆ ਗਿਆ ਹੈ। ਇਸ ਵਿੱਚ ਸਿਰਫ Sikh ਭਾਈਚਾਰੇ ਦੇ ਨਾਲ ਲੋਕ ਹੀ ਸ਼ਾਮਿਲ ਹੋਣਗੇ ਜਾਂ ਫਿਰ ਹੋਰ ਵੀ ਲੋਕ ਸ਼ਾਮਿਲ ਹੋਣਗੇ ਇਸ ਪ੍ਰਦਰਸ਼ਨ ਦੇ ਵਿੱਚ?
ਸ਼ੈਰੀ, ਕਿਉਂਕਿ ਜੋ Sikh ਫਾਰ ਜਸਟਿਸ ਹੈ ਮਨੁੱਖੀ ਅਧਿਕਾਰਾਂ ਦੀ ਆਧਾਰਿਤ ਇੱਕ ਸੰਸਥਾ ਬਣੀ ਹੋਈ ਹੈਗੇ ਔਰ ਇਸ ਸੰਸਥਾ ਦੇ ਵੱਲੋਂ ਜੋ ਪ੍ਰੋਗਰਾਮ ਉਲੀਕਿਆ ਗਿਆ ਕਿ ਜਦੋਂ ਪ੍ਰੈਜ਼ੀਡੈਂਟ ਓਬਾਮਾ ਔਰ Narendra Modi ਮੁਲਾਕਾਤ ਕਰਨਗੇ ਵਾਈਟ ਹਾਊਸ ਦੇ ਵਿੱਚ, ਤਾਂ ਵਾਈਟ ਹਾਊਸ ਦੇ ਬਿਲਕੁਲ ਸਾਹਮਣੇ Presidental Park ਹੈਗਾ, ਉਸ ਪਾਰਕ ਦੇ ਵਿੱਚ ਇਹ ਲੋਕ 1 ਤੋਂ 1.5 ਘੰਟਾ protest ਕਰਨਗੇ ਉੱਥੇ। ਔਰ ਜਾਣਕਾਰੀ ਇਹ ਵੀ ਮਿਲ ਪਾ ਰਹੀ ਹੈ ਕਿ ਮੁਸਲਿਮ ਭਾਈਚਾਰਾ ਵੀ ਇਸ protest ਦੇ ਵਿੱਚ ਉਹਨਾਂ ਦੇ ਨਾਲ ਹੋਏਗਾ, ਕਿਉਂਕਿ ਮਾਮਲਾ ਗੁਜਰਾਤ ਦੰਗਿਆਂ ਦਾ ਹੈਗਾ। 2002 ਦੇ ਜਿਹੜੇ ਗੁਜਰਾਤ ਦੰਗੇ ਹੋਏ ਸਨ, ਉਹਨਾਂ ਦੰਗਿਆਂ ਦੇ ਵਿੱਚ ਜੋ ਮਨੁੱਖੀ ਅਧਿਕਾਰਾਂ ਦਾ ਹਨਨ ਹੋਇਆ ਉਸ ਨੂੰ ਲੈ ਕੇ protest ਹੈ। ਦੂਜੇ ਪਾਸੇ ਜੋ 1984 ਦੇ Sikh ਵਿਰੋਧੀ ਦੰਗੇ ਹੋਏ ਸਨ, ਉਹਨਾਂ ਦੰਗਿਆਂ ਦੇ ਵਿੱਚ ਸਿੱਖਾਂ ਨੂੰ ਜੋ ਇਨਸਾਫ ਨਹੀਂ ਮਿਲਿਆ ਉਸ ਦੇ ਮਾਮਲੇ ਨੂੰ ਲੈ ਕੇ ਵੀ ਇਹ protest ਕੀਤਾ ਜਾਏਗਾ। ਔਰ ਦੇਖਣਾ ਹੁਣ ਇਹੀ ਹੋਏਗਾ ਕਿ ਜੋ ਸੰਮਣ, ਕਿਉਂਕਿ ਇਸ ਤੋਂ ਪਹਿਲਾਂ ਇੱਕ ਅਮਰੀਕਨ ਕੋਰਟ ਵੱਲੋਂ ਸੰਮਣ ਜਾਰੀ ਕੀਤੇ ਗਏ Narendra Modi ਨੂੰ ਦੋ ਗੁਜਰਾਤ ਦੰਗਿਆਂ ਦੇ ਸੰਬੰਧ ਵਿੱਚ, ਉਹ ਸੰਮਣ ਤਾਲੀਮ ਕਰਵਾਉਣ ਦੇ ਲਈ ਵੀ ਬਕਾਇਦਾ ਇਨਾਮ ਦਾ ਐਲਾਨ ਕੀਤਾ ਗਿਆ ਹੈਗਾ। ਪਰ ਫਿਲਹਾਲ ਭਾਰਤੀ ਵਿਦੇਸ਼ ਮੰਤਰਾਲੇ ਦੇ ਜੋ ਜਾਣਕਾਰੀ ਮਿਲ ਪਾ ਰਹੀ ਹੈ ਉਹਨਾਂ ਮੁਤਾਬਕ ਇਹ ਹੈ ਕਿ ਉਹ ਇਸ ਪੂਰੇ ਮਾਮਲੇ ਨੂੰ ਦੇਖ ਰਹੇ, ਅਮਰੀਕਨ ਕਾਨੂੰਨ ਦੇ ਮੁਤਾਬਕ ਇਸ ਦਾ ਹੱਲ ਕੱਢਣ ਦੀ ਉੱਚ ਲੱਗੇ ਹੋਏ ਨੇ। ਪਰ ਫਿਲਹਾਲ ਸਭ ਦਾ ਧਿਆਨ ਜਿਹੜਾ ਹੈਗਾ ਉਹ ਪ੍ਰੈਜ਼ੀਡੈਂਟ ਓਬਾਮਾ ਤੇ Narendra Modi ਦੀ ਅਧਿਕਾਰਤ ਤੌਰ ਤੇ ਗੱਲਬਾਤ ਤੇ ਲੱਗਾ ਹੋਇਆ ਹੈ।
ਬਿਲਕੁਲ, ਜਿਸ ਤਰ੍ਹਾਂ ਅਮਰੀਕੀ ਅਦਾਲਤ ਦੇ ਵੱਲੋਂ ਸਮਨ ਜਾਰੀ ਕੀਤੇ ਗਏ ਨੇ ਸਰਬਜੀਤ Narendra Modi ਨੂੰ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸ਼ੈਰੀ, ਅਗਰ ਇਸ ਤੋਂ ਪਹਿਲਾਂ ਧਿਆਨ ਦਿੱਤਾ ਜਾਵੇ ਤਾਂ ਸੋਨੀਆ ਗਾਂਧੀ ਔਰ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਵੀ, ਸਾਬਕਾ ਪ੍ਰਧਾਨ ਮੰਤਰੀ, ਉਹਨਾਂ ਨੂੰ ਵੀ ਇਹ ਸੰਮਣ ਜਾਰੀ ਕੀਤੇ ਗਏ ਸਨ। ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਜਦੋਂ ਅਮਰੀਕਾ ਦੇ ਦੌਰੇ ਤੇ ਗਏ ਸਨ ਤਾਂ ਉਹਨਾਂ ਨੂੰ ਵੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਮਾਮਲੇ ਦੇ ਵਿੱਚ, ਜੋ 1984 ਦੇ ਦੌਰ ਦੇ ਵਿੱਚ ਪੂਰਾ ਘਟਨਾਕ੍ਰਮ ਹੋਇਆ ਸੀ, ਉਹਨਾਂ ਨੂੰ ਵੀ ਸੰਮਣ ਜਾਰੀ ਕੀਤੇ ਗਏ ਸਨ। ਪਰ ਕਿਉਂਕਿ ਉਹ ਸੰਮਣ ਜਿਹੜੇ ਹੈਗੇ ਨੇ ਉਹ ਤਾਮੀਲ ਨਹੀਂ ਕਰਵਾ ਪਾਏ, ਉਸ ਤੋਂ ਬਾਅਦ ਕੇਸ ਖਾਰਜ ਕਰ ਦਿੱਤੇ ਗਏ। ਦੇਖਣਾ ਹੁਣ ਇਹੀ ਹੋਏਗਾ ਕਿ Sikh ਫਾਰ ਜਸਟਿਸ ਜਾਂ ਦੂਜੀਆਂ ਜਿਹੜੀਆਂ ਸੰਸਥਾਵਾਂ ਹੈਗੀਆਂ ਨੇ, ਮਨੁੱਖੀ ਅਧਿਕਾਰ ਸੰਸਥਾਵਾਂ, ਉਹ ਇਸ ਮੁੱਦੇ ਦੇ ਉੱਤੇ ਹੁਣ ਕੀ ਰੁਖ ਅਖਤਿਆਰ ਕਰਦੇ ਨੇ, ਕਿਉਂਕਿ ਸੰਮਣ ਤਾਮੀਲ ਕਰਾਉਣੀ ਇੱਕ ਸਭ ਤੋਂ ਵੱਡੀ ਔਖੀ ਹੈਗੀ ਹੈ ਕਿ ਅਗਲਾ ਰਾਹ ਕੀ ਕੱਢਦੇ। ਹਾਲਾਂਕਿ ਇਨਾਮ ਦਾ ਐਲਾਨ ਵੀ ਕੀਤਾ ਹੈ, ਪਰ ਫਿਲਹਾਲ ਇਹੀ ਹੈ ਕਿ ਇੱਕ ਮਨੁੱਖੀ ਅਧਿਕਾਰਾਂ ਨੂੰ ਲੈ ਕੇ ਇਹ protest ਕੀਤਾ ਜਾ ਰਿਹਾ ਹੈਗਾ ਹੈ। ਇਸ ਤੋਂ ਪਹਿਲਾਂ Sikh ਫਾਰ ਜਸਟਿਸ ਨੇ ਇਸ ਯਾਤਰਾ ਪ੍ਰੈਜ਼ੀਡੈਂਟ ਓਬਾਮਾ ਨੂੰ ਇਹ Narendra Modi ਨਾਲ ਮੁਲਾਕਾਤ ਨਾ ਕਰਨ ਦੀ ਵੀ ਇੱਕ ਆਨਲਾਈਨ ਮੁਹਿੰਮ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਸਿਗਨੇਚਰ ਕਰਕੇ ਵਾਈਟ ਹਾਊਸ ਨੂੰ ਭੇਜੇ ਗਏ ਸਨ, ਪਰ ਉਹ ਉਸ ਦਾ ਵੀ ਅਜੇ ਕੁਝ ਨਹੀਂ ਬਣਿਆ। ਪਰ ਇਹੀ ਹੈ ਕਿ ਇੱਕ protest ਹੈ, protest ਉਹ ਕਰ ਰਹੇ ਨੇ। ਦੂਸਰੇ ਪਾਸੇ ਜਿਹੜੀ ਅਹਿਮੀਅਤ ਹੈਗੀ ਹੈ ਦੋਹਾਂ ਦੇਸ਼ਾਂ ਦੇ ਲਈ, ਉਹ ਓਬਾਮਾ ਤੇ Narendra Modi ਦੀ ਗੱਲਬਾਤ ਤੋਂ ਬਾਅਦ ਪਤਾ ਲੱਗੇਗਾ।